ਵਿਸ਼ਾਲ ਨਗਰ ਕੀਰਤਨ ਜ਼ਿਲ੍ਹਾ ਜਲੰਧਰ ਪਿੰਡ ਸਰਹਾਲੀ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਜੌਲ ਜੰਡਿਆਲੀਆ, ਤੁਸੀਂ ਵੇਖ ਰਹੇ ਹੋ AJNEWS1313। ਸੋ ਆਦਿ ਕਵੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੰਬੰਧੀ ਅੱਜ ਵਿਸ਼ਾਲ ਨਗਰ ਕੀਰਤਨ ਜ਼ਿਲ੍ਹਾ ਜਲੰਧਰ ਪਿੰਡ ਸਰਹਾਲੀ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਵੱਲੋਂ ਮਨਾਇਆ ਗਿਆ। ਤੋਂ ਵੱਖ-ਵੱਖ ਪੜਾਵਾਂ ਤੇ ਸੰਗਤਾਂ ਦੇ ਬੈਠਣ ਵਾਸਤੇ, ਸੰਗਤਾਂ ਦੇ ਛਕਣ ਵਾਸਤੇ ਵੱਖ-ਵੱਖ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਨੇ ਬਹੁਤ ਹੀ ਸੁਚੱਜੇ ਪ੍ਰਬੰਧ ਕੀਤੇ ਹੋਏ ਸਨ। ਵਿਸ਼ਾਲ ਨਗਰ ਕੀਰਤਨ ਵਿੱਚ ਹਰ ਪੜਾਅ ਤੇ ਗ੍ਰੰਥ ਸ੍ਰੀ ਯੋਗ ਵਸ਼ਿਸ਼ਟ ਜੀ ਮਹਾਰਮਾਇਣ ਸਾਹਿਬ ਜੀ ਦਾ ਪ੍ਰਚਾਰ ਮਿਸ਼ਨਰੀ ਜਥੇ ਨੇ ਕੀਤਾ ਤੇ ਸੰਗਤ ਨੂੰ ਨਿਹਾਲ ਕੀਤਾ ਤੇ ਸ਼ਬਦ ਦੇ ਨਾਲ ਜੋੜਿਆ।
ਅੱਜ ਪੂਰੇ ਜਗਤ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ।
ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਵਾਲਮੀਕ ਮੰਦਰ ਜੀ ਤੋਂ ਸ਼ੁਰੂ ਹੋ ਕੇ ਨਗਰ ਦੀਆਂ ਪਰਿਕਰਮਾ ਕਰਦੇ ਹੋਏ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਪਹੁੰਚ ਰਹੇ ਹਨ। ਇੱਥੇ ਸਾਰੀਆਂ ਸੰਗਤਾਂ ਮਿਲ ਕੇ ਗੁਰਪੁਰਬ ਦੇ ਮਨਾਉਣ ਦੇ ਸੰਬੰਧ ਵਿੱਚ ਨਗਰ ਕੀਰਤਨ ਨੂੰ ਜੀ ਆਇਆਂ ਕਰਨ ਵਾਸਤੇ ਇਕੱਤਰ ਹੋਈਆਂ ਹਨ। ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਉਤਸ਼ਾਹ ਦੇ ਨਾਲ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਇਆਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਕੀਤਾ ਅਤੇ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਅੱਜ ਪਿੰਡ ਸਰਹਾਲੀ ਵਿੱਚ ਭਗਵਾਨ ਵਾਲਮੀਕ ਮਹਾਰਾਜ ਪ੍ਰਗਟ ਦਿਨ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ ਔਰ ਸਾਰੇ ਹੀ ਪੰਜਾਬ ਨੂੰ ਮੇਰੀ ਵੱਲੋਂ। ਜੋ ਬੋਲੇ ਸੋ ਨਿਰਭੈ।
ਭਗਵਾਨ
ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਸੰਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਾਇ ਅਕਸ਼ਰ ਕਾ ਵਾਸੀ ਹੈ, ਲਾਮੇ ਲੋਕ ਪਰਲੋਕ, ਮਾ ਮਨ ਮੇ ਜੋ ਖੋਜਤਾ, ਕਾ ਕਰ ਦਿੱਤਾ ਮੋਛ, ਲੈ ਕਰ ਮਨ ਕੇ ਚਾਰਜ, ਡਾਢਾ ਧਿਆਨ ਲਗਾਏ। ਸੁਰਤੀ ਸ਼ਬਦ ਕੋ ਮੇਲ ਕਰ, ਪ੍ਰਭੂ ਤੁਮਰਾ ਦਰਸ਼ਨ ਪਾਏ। ਪ੍ਰਭੂ ਵਾਲਮੀਕ ਸਤਿਨਾਮ ਕੋ, ਜੋ ਸਿਮਰੇ ਮਨ ਲਾਏ। ਸੱਚੇ ਨਾਮ ਜਹਾਜ ਪਰ ਹੈ, ਚੜ੍ਹ ਕੁੰਠ ਮੇਂ ਜਾਏ। ਪੜ੍ਹੇ ਸੁਣੇ ਜੋ ਅਮਰ ਕਥਾ ਕੋ, ਦੇਕਰ ਪੂਰਾ ਧਿਆਨ, ਉਨ ਪਰ ਦਾਤਾ ਵਾਲਮੀਕ ਜੀ ਹੋਤੇ ਹੈ ਦਇਆਵਾਨ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਕੀ ਨਾਮ ਹੈ ਭਾਜੀ ਆਪਣਾ?
ਨਸੀਬ ਚੰਦ, ਪ੍ਰਧਾਨ ਨਸੀਬ ਚੰਦ, ਪਿੰਡ ਸਰਹਾਲੀ, ਪ੍ਰਬੰਧਕ।
ਅੱਜ ਜਿਹੜਾ ਨਗਰ ਕੀਰਤਨ ਜਿਹੜਾ ਵਿਸ਼ਾਲ ਰੂਪ ਦੇ ਵਿੱਚ ਸੰਗਤ ਆ ਰਹੀ ਆ, ਭਗਵਾਨ ਵਾਲਮੀਕ ਮਹਾਰਾਜ ਦਾ ਤੁਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਕਿਹੜੇ ਗੁਰਦੁਆਰੇ ਤੋਂ ਇਹ ਨਗਰ ਕੀਰਤਨ ਨਿਕਲਿਆ ਜੀ?
ਇਹ ਭਗਵਾਨ ਵਾਲਮੀਕ ਪ੍ਰਬੰਧਕ ਕਮੇਟੀ ਪਿੰਡ ਸਰਹਾਲੀ ਜ਼ਿਲ੍ਹਾ ਜਲੰਧਰ ਤੋਂ ਨਿਕਲਿਆ ਜੀ।
ਅੱਛਾ ਜੀ, ਤੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਹੁਣ ਇਹ ਕਿਹੜਾ ਪੜਾਅ ਆ ਜਿੱਥੇ ਤੁਸੀਂ ਪਹੁੰਚੇ ਹੋ?
ਭਗਵਾਨ ਵਾਲਮੀਕ ਮਹਾਰਾਜ ਦੇ ਗੁਰਦੁਆਰੋਂ ਚੱਲ ਕੇ ਸਾਡਾ ਸ਼ੋਭਾ ਯਾਤਰਾ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਪਹੁੰਚ ਚੁੱਕਾ ਜੀ।
ਅੱਛਾ ਜੀ, ਤੇ ਕੀ ਪ੍ਰੋਗਰਾਮ ਆ?
ਇੱਥੇ ਸਾਡਾ ਸਤਸੰਗ ਦਾ ਪ੍ਰੋਗਰਾਮ ਆ।
ਅੱਛਾ ਜੀ।
ਭਗਵਾਨ ਵਾਲਮੀਕ ਮਹਾਰਾਜ ਦੇ ਗੁਣਗਾਨ ਗਾਣੇ ਆ।
ਅੱਛਾ ਜੀ।
ਭਗਵਾਨ ਵਾਲਮੀਕ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਸਾਰੇ ਸੰਯੋਗ, ਸਾਰਾ ਪਿੰਡ ਇਕੱਠੇ ਹੋ ਕੇ, ਸਣੇ ਪੰਚਾਇਤ, ਜੋ ਵੀ ਪੰਚ ਸਰਪੰਚ ਆ ਸਾਡੇ, ਸਾਰੇ ਹੀ ਇਕੱਠੇ ਹੋ ਗਿਆ ਨੇ ਸ਼ੋਭਾ ਯਾਤਰਾ ਤੋਰ ਕੇ ਆਰੰਭ ਕੀਤਾ। ਹੱਲੇ ਤੱਕ ਵੀ ਸਾਡੇ ਨਾਲ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।